ਅੱਜ ਦੀ ਤੁਹਾਨੂੰ ਜਿਹੜੀ ਮੈਂ ਸਟੋਰੀ ਸੁਣਾਉਣਾ ਨਾ, ਬਹੁਤ ਦਿਮਾਗੀ ਚੋਰ ਦੀ ਆ, ਪਰ ਕਹਿੰਦੇ ਆ ਵੀ ਚੋਰ ਇੱਕ ਨਾ ਇੱਕ ਦਿਨ ਫੜ ਹੋ ਜਾਂਦਾ। ਉਹ ਕਿਵੇਂ ਫੜ ਹੋਇਆ ਉਹ ਦੱਸਦਾ। ਯੂਪੀ 'ਚ ਮੁੰਡਾ ਸਕੂਲ 'ਚੋਂ ਪੜ੍ਹ ਕੇ ਜਦੋਂ ਹਟਦਾ ਤਾਂ ਇੱਕ ਦੋ ਜਗ੍ਹਾ 'ਤੇ ਕੰਮ ਕਰਨ ਦੀ ਟਰਾਈ ਕਰਦਾ, ਕੰਮ ਕਿਤੇ ਉਹਦਾ ਲੋਟ ਨਹੀਂ ਆਉਂਦਾ, ਕਿਤੇ ਉਹਦੇ ਕੰਮ ਨਹੀਂ ਪਸੰਦ ਆਉਂਦਾ, ਕਿਤੇ ਕੰਮ ਪਸੰਦ ਆਉਂਦਾ ਤਾਂ ਤਨਖਾਹ ਉਹਦੀ ਮਰਜ਼ੀ ਦੀ ਨਹੀਂ ਹੁੰਦੀ। ਤਾਂ ਇਹ ਸੋਚ ਕੇ ਉਹ ਹਰ ਕਿਤੋਂ ਹਟ ਜਾਂਦਾ ਵੀ ਲੋਟ ਨਹੀਂ ਆ ਰਿਹਾ ਕੰਮ। ਤਾਂ ਉਹ ਕੀ ਕਰਦਾ, ਕੋਈ ਮੂਵੀ ਦੇਖਦਾ ਹੁੰਦਾ ਅਤੇ ਮੂਵੀ 'ਚ ਚੋਰਾਂ ਦਾ ਪਲੈਨ ਹੁੰਦਾ, ਜਿਵੇਂ ਮੰਨ ਲਓ ਵੀ ਅੱਧ ਤੋਂ ਵੱਧ ਕ੍ਰਾਈਮ ਆਪਣੀਆਂ ਫਿਲਮਾਂ ਸਟੋਰੀਆਂ 'ਚ ਹੈ ਨਾ, ਇਹਨਾਂ 'ਚੋਂ ਹੀ ਸਿੱਖਦੇ ਨੇ ਲੋਕ। ਤਾਂ ਉਹਦੇ ਦਿਮਾਗ 'ਚ ਆਉਂਦੀ ਆ ਵੀ ਕਿਉਂ ਨਾ ਕਿਤੇ ਚੋਰੀ ਕੀਤੀ ਜਾਵੇ। ਫਿਰ ਉਹ ਸੋਚਦਾ ਵੀ ਚੋਰੀ ਤਾਂ ਕਰੂੰਗਾ, ਪਰ ਚੋਰੀ ਇਹੋ ਜਿਹੀ ਕਰੀਏ ਕਿਤੇ ਵੀ ਲੰਬਾ ਹੀ ਹੱਥ ਵੱਜੇ। ਤਾਂ ਉਹ ਇਸੇ ਭਾਲ 'ਚ ਆਲੇ ਦੁਆਲੇ ਜਦ ਫਿਰਦਾ ਫਿਰਦਾ ਇੱਕ ਦਿਨ ਯੂਪੀ ਦੇ ਬੁਲੰਦ ਸ਼ਹਿਰ 'ਚ ਪਹੁੰਚ ਜਾਂਦਾ। ਜਦ ਬੁਲੰਦ ਸ਼ਹਿਰ 'ਚ ਪਹੁੰਚਦਾ, ਉੱਥੇ ਕੰਮ ਕਾਰ ਮਾੜਾ ਮੋਟਾ ਕਰਦਾ ਕਰਦਾ ਤਾਂ ਉਹ ਕੀ ਦੇਖਦਾ ਵੀ ਯੂਪੀ ਦੀ ਜਿਹੜੀ ਸਬਜ਼ੀ ਮੰਡੀ ਆ, ਉਹਦੇ ਵਿੱਚ ਕੁਛ ਕੁ ਦੂਰੀ 'ਤੇ ਬੈਂਕ ਆ, ਸਟੇਟ ਬੈਂਕ, ਅਤੇ ਥੋੜ੍ਹੀ ਦੂਰੀ 'ਤੇ ਇੱਕ ਹੋਰ ਬੈਂਕ ਆ। ਦੋਨੋਂ ਬੈਂਕ ਮੰਡੀ ਦੇ ਵਿੱਚ ਨੇ। ਅਤੇ ਤੀਜਾ ਜਿਹੜਾ ਮੰਨ ਲਓ ਵੀ ਚਾਹੇ ਤਾਂ ਜਵੈਲਰੀ ਦੀ ਸ਼ੋਪ ਲਾ ਲਓ, ਚਾਹੇ ਜਵੈਲਰੀ ਵਾਲਾ ਬੈਂਕ ਲਾ ਲਓ, ਗੋਲਡ ਵਾਲਾ ਗੋਲਡ ਵਾਲਾ ਵੀ ਤਿੰਨੇ ਮੰਨ ਲਓ ਵੀ ਸੱਠ ਸੱਠ ਸੱਤਰ ਸੱਤਰ ਫੁੱਟ 'ਤੇ ਨੇ। ਤਾਂ ਉਹ ਸੋਚਦਾ ਵੀ ਇਹਨਾਂ 'ਚ ਡਾਕਾ ਮਾਰਾਂਗੇ ਵੀ ਆਪਣੀ ਲਾਈਫ ਬਣ ਜੂ। ਤਾਂ ਇਹਦੇ ਵਾਸਤੇ ਹੁਣ ਇਕੱਲੇ ਬੰਦੇ ਦਾ ਕੰਮ ਨਹੀਂ ਹੁੰਦਾ। ਤਾਂ ਉਹ ਸੋਚਦਾ ਵੀ ਇਹਦੇ ਵਾਸਤੇ ਇੱਕ ਟੀਮ ਬਣਾਈ ਜਾਵੇ। ਟੀਮ ਬਣਾਉਣ ਵਾਸਤੇ ਉਹਨੂੰ ਹੁਣ ਬੰਦਿਆਂ ਦੀ ਲੋੜ ਹੁੰਦੀ ਆ। ਤਾਂ ਉਹ ਬੰਦੇ ਜਿਹੜੇ ਇਕੱਠੇ ਕਰਦਾ, ਉਹ ਆਪਦੇ ਨਾਲ ਦੇ ਹੀ ਜਿਹੜੇ ਉਹਦੇ ਨਾਲ ਪੜ੍ਹਦੇ ਤੇ ਤਿੰਨ ਮੁੰਡੇ, ਉਹਨਾਂ ਨੂੰ ਨਾਲ ਲਾ ਲੈਂਦਾ। ਹੁਣ ਟੀਮ ਦੇ ਮੈਂਬਰ ਹੋ ਜਾਂਦੇ ਆ ਚਾਰ। ਹੁਣ ਉਹ ਚਾਰਾਂ ਨੂੰ ਦੱਸਦਾ ਵੀ ਆਪਾਂ ਇੱਥੇ ਰਹਿ ਕੇ, ਮੰਡੀ 'ਚ ਰਹਿ ਕੇ, ਬੁਲੰਦ ਸ਼ਹਿਰ ਦੀ 'ਚ ਇੱਥੋਂ ਰਹਿ ਕੇ ਆਪਾਂ ਆਹ ਦੋ ਬੈਂਕ, ਤੀਜੀ ਗੋਲਡਨ ਸ਼ੋਪ ਆ ਜਿਹੜੀ, ਇਹ ਲੁੱਟਾਂਗੇ, ਲੁੱਟਾਂਗੇ ਵੀ ਇੱਕੋ ਦਿਨ। ਤਾਂ ਉਹਨੂੰ ਪੁੱਛਦੇ ਨੇ ਵੀ ਇਹ ਇੰਨਾ ਤਾਂ ਕੰਮ ਆਸਾਨ ਨਹੀਂ ਹੈਗਾ। ਤਾਂ ਉਹਨਾਂ ਨੂੰ ਪਲਾਨ ਸਮਝਾਉਂਦਾ, ਕਹਿੰਦਾ ਵੀ ਦੇਖੋ ਮਾਸਟਰ ਮਾਈਂਡ ਤਾਂ ਚੱਲੂਗਾ ਮੇਰਾ, ਤੁਸੀਂ ਤਾਂ ਬਸ ਇੱਕ ਸਾਥ ਦੇਣਾ। ਤਾਂ ਉਹ ਕਹਿੰਦੇ ਵੀ ਆਪਾਂ ਨੂੰ ਕਰਨਾ ਕੀ ਪਊਗਾ? ਤਾਂ ਉਹ ਕਹਿੰਦਾ ਵੀ ਸਭ ਤੋਂ ਪਹਿਲਾਂ ਤਾਂ ਆਪਾਂ ਇੱਥੇ ਇੱਕ ਦੁਕਾਨ ਲਵਾਂਗੇ, ਤਾਂ ਪਲਾਨ ਦੇ ਮੁਤਾਬਕ ਉਹ ਦੁਕਾਨ ਲੈ ਲੈਂਦੇ ਆ। ਦੁਕਾਨ ਲੈਂਦੇ ਨੇ ਖਾਲੀ, ਦੁਕਾਨ ਮਿਲ ਜਾਂਦੀ ਉਹਨਾਂ ਨੂੰ ਬੇਸਮੈਂਟ ਥੱਲੇ। ਤਾਂ ਆਪਦਾ ਜੋ ਉਹਨਾਂ ਦਾ ਪੂਜਾ ਪਾਠ ਹੁੰਦੀ ਆ, ਉਹ ਕਰਕੇ ਦੁਕਾਨ ਦੀ ਓਪਨਿੰਗ ਕਰਦੇ ਨੇ ਐਨ ਬਹੁਤ ਵਧੀਆ। ਤਾਂ ਲਿਆ ਕੇ ਖਾਦ ਦੀਆਂ ਬੋਰੀਆਂ ਧਰ ਦਿੰਦੇ ਨੇ। ਲੋਕਾਂ ਨੂੰ ਕਹਿੰਦੇ ਨੇ ਵੀ ਸਾਡੀ ਖਾਦ ਦੀ ਦੁਕਾਨ ਆ, ਅਸੀਂ ਖਾਦ ਸਪਲਾਈ ਕਰਿਆ ਕਰਨੀ ਆ। ਚਲੋ ਜੀ, ਲੋਕ ਆਉਂਦੇ ਨੇ ਓਪਨਿੰਗ 'ਤੇ, ਤਾਂ ਲਿਆ ਕੇ ਕੁਛ ਗੱਟੇ ਰੱਖ ਵੀ ਲੈਂਦੇ ਨੇ ਖਾਦ ਦੇ ਲੋਕਾਂ ਨੂੰ ਵੇਚਣ ਲਈ। ਤਾਂ ਉਹ ਕੀ ਕਰਦੇ ਨੇ, ਹੁਣ ਕੰਮ ਉਹਨਾਂ ਦਾ ਸੌਖਾ ਆ, ਬੇਸਮੈਂਟ ਕਰਕੇ ਐਂ ਹੋ ਗਿਆ ਵੀ ਉਹ ਸੁਰੰਗ ਪੱਟਣ ਬਾਰੇ ਸੋਚ ਲੈਂਦੇ ਆ, ਸੋਚਦਾ ਵੀ ਸੁਰੰਗ ਪੱਟਾਂਗੇ ਆਪਾਂ। ਤਾਂ ਹੁਣ ਉਹ ਗੂਗਲ ਮੈਪ ਖੋਲ੍ਹਦਾ, ਗੂਗਲ ਮੈਪ ਖੋਲ੍ਹ ਕੇ ਐਨ ਕਰੈਕਟ ਲੋਕੇਸ਼ਨ 'ਤੇ ਜਿਹੜੀ ਬੈਂਕ ਨੂੰ ਸਿੱਧੀ ਜਾਂਦੀ ਆ, ਸੁਰੰਗ ਪੱਟਣੀ ਸ਼ੁਰੂ ਕਰ ਦਿੰਦਾ। ਤਾਂ ਉਹਨਾਂ ਨੇ ਇੱਕ ਬੈਲ ਰੱਖੀ ਹੁੰਦੀ ਸੀ। ਜਦੋਂ ਦੋ ਜਣੇ ਅੰਦਰ ਸੁਰੰਗ ਪੱਟਦੇ ਤਾਂ ਬਾਹਰ ਦੋ ਜਣੇ ਕਾਊਂਟਰ 'ਤੇ ਬੈਠੇ ਹੁੰਦੇ ਤੇ ਜਿਹੜੇ ਜਦੋਂ ਕੋਈ ਕਸਟਮਰ ਆ ਜਾਂਦਾ ਤਾਂ ਉਹ ਇੱਕ ਬੈਲ ਮਾਰ ਦਿੰਦਾ, ਮਾਰ ਦਿੰਦੇ ਤਾਂ ਉਹ ਖੁਦਾਈ ਕਰਨੀ ਬੰਦ ਕਰ ਦਿੰਦੇ। ਜਦ ਦੋ ਬੈਲਾਂ ਮਾਰ ਦਿੰਦੇ ਤਾਂ ਖੁਦਾਈ ਸ਼ੁਰੂ ਕਰ ਦਿੰਦੇ। ਤਾਂ ਇੱਦਾਂ ਵਾਰੀ ਵਾਰੀ ਬਦਲ ਕੇ ਸੁਰੰਗ ਪੱਟੀ ਜਾਂਦੇ। ਤਾਂ ਜਿਹੜੀ ਮਿੱਟੀ ਹੁੰਦੀ ਤਾਂ ਮਿੱਟੀ ਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਉਹ ਖਾਦ ਵਾਲੇ ਥੈਲਿਆਂ 'ਚ ਭਰਦੇ, ਕਿਤੇ ਖਾਲੀ ਜਗ੍ਹਾ ਦੇਖ ਕੇ ਢੇਰੀ ਕਰ ਆਉਂਦੇ। ਲੋਕਾਂ ਨੂੰ ਇੱਦਾਂ ਲੱਗਦਾ ਵੀ ਇਹ ਕੀ ਕਰਦੇ ਨੇ, ਖਾਦ ਵੇਚਣ ਚੱਲੇ ਨੇ ਕਿਤੇ, ਵੀ ਇਹਨਾਂ ਦੀ ਦੁਕਾਨ ਆ ਖਾਦ ਦੀ। ਅਤੇ ਕੰਮ ਉਹਨਾਂ ਦਾ ਬਹੁਤ ਵਧੀਆ ਚੱਲੀ ਗਿਆ ਪਲਾਨ ਦੇ ਤਹਿਤ। ਹੁਣ ਜਿਹੜਾ ਉਹਨਾਂ ਦਾ ਐਸ ਬੀ ਆਈ ਬੈਂਕ ਤਾਂ ਨੇੜੇ ਸਭ ਤੋਂ, ਉਹ ਤੋਂ ਉਹ ਤਕਰੀਬਨ ਵੀਹ ਕੁ ਫੁੱਟ ਦੂਰੀ 'ਤੇ ਰਹਿ ਗਏ। ਹੁਣ ਇਹ ਜਿਹੜੀ ਉਹਨਾਂ ਨੇ ਸੁਰੰਗ ਪੱਟੀ ਹੈ, ਤਿੰਨ ਪਾਸੇ ਨੂੰ ਪੱਟੀ। ਇੱਕ ਜਾ ਰਹੀ ਤੀ ਗੋਲਡਨ ਵਾਲੀ ਪਾਸੇ ਨੂੰ, ਸੋਨੇ ਵਾਲੀ ਦੁਕਾਨ ਵਾਲੇ ਪਾਸੇ ਨੂੰ, ਦੂਜੀਆਂ ਦੋ ਸੁਰੰਗਾਂ ਜਾ ਰਹੀਆਂ ਤੀਆਂ ਬੈਂਕਾਂ ਵਾਲੇ ਪਾਸੇ ਨੂੰ। ਤਾਂ ਕੀ ਕਰਦੇ, ਦਿਨ 'ਚ ਜਾ ਕੇ ਬੈਂਕ ਬਾਰੇ ਵੀ ਪੂਰੀ ਡਿਟੇਲ ਲੈ ਕੇ ਆਉਂਦੇ। ਬੈਂਕ ਬਾਰੇ ਵੀ ਪੂਰੀ ਡਿਟੇਲ ਰੱਖੀ ਤੀ ਵੀ ਬੈਂਕ ਦਾ ਲੋਕਰ ਕਿੱਥੇ ਆ, ਕਿਹੜੇ ਟਾਈਮ ਕੈਸ਼ ਆਉਂਦਾ, ਕਿੰਨਾ ਕੁ ਕੈਸ਼ ਹੁੰਦਾ। ਤਾਂ ਜਦੋਂ ਬੈਂਕ 'ਚ ਜਾਂਦੇ ਮਾਸਕ ਮੂੰਹ 'ਤੇ ਪਾ ਕੇ ਜਾਂਦੇ ਵੀ ਕੋਈ ਸਾਨੂੰ ਪਛਾਣ ਵੀ ਨਾ ਸਕੇ, ਬਦਲ ਬਦਲ ਕੇ ਜਾਂਦੇ। ਤਾਂ ਹੁਣ ਉਹਨਾਂ ਨੇ ਜਿਹੜਾ ਇਹ ਦਿਨ ਰੱਖਿਆ, ਹੁਣ ਚਲੋ ਕਰੈਕਟ ਤਾਂ ਆਪਾਂ ਨਹੀਂ ਦੱਸ ਸਕਦੇ ਕਿਉਂ ਤੁਹਾਨੂੰ ਪਤਾ ਸੌ ਰੱਪੜ ਪੈ ਜਾਂਦਾ। ਤਾਂ ਉੱਦਣ ਇੱਕ ਤਾਂ ਹੁੰਦੀ ਆ ਸ਼ਨੀਵਾਰ ਦੀ ਛੁੱਟੀ, ਇੱਕ ਐਤਵਾਰ ਦੀ ਛੁੱਟੀ, ਕੁਦਰਤੀ ਸੋਮਵਾਰ ਦੀ ਵੀ ਛੁੱਟੀ ਹੁੰਦੀ ਆ। ਤਾਂ ਉਹ ਜਿਹੜਾ ਇਹ ਕੰਮ ਕਰਨ ਬਾਰੇ ਸੋਚਦੇ ਨੇ, ਇਹ ਸੋਚਦੇ ਆ ਵੀ ਸ਼ੁੱਕਰਵਾਰ ਨੂੰ ਕਰਾਂਗੇ।
ਵੀ ਤਿੰਨੇ ਜਗ੍ਹਾ 'ਤੇ ਜਿਹੜਾ ਡਾਕਾ ਮਾਰਾਂਗੇ, ਸ਼ੁੱਕਰਵਾਰ ਨੂੰ ਮਾਰਾਂਗੇ, ਤਾਂ ਜੋ ਪੁਲਿਸ ਮੰਗਲਵਾਰ ਨੂੰ ਜਦੋਂ ਬੈਂਕ ਖੁੱਲ੍ਹੂ, ਉਹਨਾਂ ਨੂੰ ਮੰਗਲਵਾਰ ਨੂੰ ਪਤਾ ਲੱਗੇ, ਜਦ ਤੱਕ ਤਾਂ ਆਪਾਂ ਕਿਤੇ ਦੀ ਕਿਤੇ ਲੰਘ ਜਾਣਾ। ਤਾਂ ਪਲੈਨ ਦੇ ਮੁਤਾਬਕ ਗੂਗਲ ਮੈਪ ਲਾ ਕੇ ਐਨ ਸਹੀ ਲੋਕੇਸ਼ਨ 'ਚ ਉਹ ਪੱਟ ਲੈਂਦੇ ਨੇ ਸੁਰੰਗਾਂ ਤਿੰਨੇ ਪਾਸੇ ਨੂੰ। ਸੁਰੰਗ ਐਨ ਪੱਟ ਕੇ ਤਿਆਰ ਹੁੰਦੀ ਆ। ਤਾਂ ਹੁੰਦਾ ਕੀ ਆ, ਸ਼ੁੱਕਰਵਾਰ ਵਾਲੇ ਦਿਨ ਮੰਡੀ ਦੇ ਵਿੱਚ ਆਲੂ ਆਉਂਦੇ ਨੇ। ਇੱਕ ਟਰੱਕ ਆਲੂਆਂ ਦਾ ਆਉਂਦਾ, ਦੋ ਆਉਂਦੇ ਨੇ। ਤਾਂ ਜਦੋਂ ਤੀਜਾ ਟਰੱਕ ਆਉਂਦਾ ਤਾਂ ਉਹ ਧੁੱਸ ਜਾਂਦਾ। ਜਦੋਂ ਟਰੱਕ ਧੁੱਸ ਜਾਂਦਾ ਤਾਂ ਪਹਿਲਾਂ ਤਾਂ ਲੋਕ ਟੋਚਨ ਪਾ ਕੇ ਖਿੱਚਦੇ ਨੇ, ਟਰੱਕ ਹੋਰ ਧੁੱਸ ਜਾਂਦਾ। ਫਿਰ ਉਹ ਜੇ ਬੀ ਸੀ ਲਿਆਉਂਦੇ ਨੇ, ਜੇ ਬੀ ਸੀ ਨਾਲ ਜਾਂ ਟਰੱਕ ਖਿੱਚਦੇ ਨੇ, ਚੱਕਦੇ ਨੇ, ਤਾਂ ਟਰੱਕ ਨਿਕਲ ਜਾਂਦਾ। ਜਦੋਂ ਟਰੱਕ ਨਿਕਲ ਜਾਂਦਾ ਤਾਂ ਉੱਥੇ ਬਹੁਤ ਬੜਾ ਖੱਡਾ ਹੋ ਜਾਂਦਾ। ਤਾਂ ਉਹ ਲੋਕਾਂ ਨੂੰ ਇਹ ਹੋ ਜਾਂਦਾ ਵੀ ਮੰਡੀ ਦਾ ਇਹ ਹੋ ਸਕਦਾ ਸੀਵਰੇਜ ਹੋਵੇ ਵੀ ਪੁਰਾਣਾ ਕੋਈ, ਵੀ ਉਹ ਨੰਗਾ ਹੋ ਗਿਆ, ਵੀ ਉਹ 'ਚ ਟਰੱਕ ਧੁੱਸ ਗਿਆ। ਅਤੇ ਇੰਨੇ 'ਚ ਉਹਨਾਂ ਨੂੰ ਵੀ ਰੌਲਾ ਪੈ ਜਾਂਦਾ ਵੀ ਹਾਂ ਇੱਦਾਂ ਇੱਦਾਂ ਹੋ ਗਿਆ ਇਹ ਕੰਮ ਇੱਥੇ। ਤਾਂ ਉਹ ਖਿੰਡ ਜਾਂਦੇ ਨੇ। ਤਾਂ ਜਦੋਂ ਖਿੰਡਦੇ ਨੇ, ਹੁਣ ਪੁਲਿਸ ਆ ਜਾਂਦੀ ਹੈ ਉੱਥੇ ਵੀ ਖੱਡਾ ਹੋਇਆ ਹੋਇਆ। ਤਾਂ ਜਦ ਪੁਲਿਸ ਵੈਰੀਫਾਈ ਕਰਨ ਲਈ ਉਹਦੇ ਵਿੱਚ ਉਤਰਦੇ ਨੇ ਤਾਂ ਸੁਰੰਗ ਦਾ ਅੰਦਰੋਂ ਉਹਨਾਂ ਨੇ ਬੱਲਬ ਏ ਬੱਲਬ ਲਾਇਆ ਹੁੰਦਾ। ਤਾਂ ਪੁਲਿਸ ਦੇਖ ਕੇ ਬਹੁਤ ਹੈਰਾਨ ਹੁੰਦੀ ਆ ਵੀ ਇਹ ਸੁਰੰਗ ਕਾਹਦੇ ਵਾਸਤੇ ਪੱਟੀ ਹੋਈ ਆ, ਵੀ ਨਾਲੇ ਤਿੰਨ ਪਾਸੇ ਨੂੰ ਜਾ ਰਹੀ ਆ। ਤਾਂ ਜਦੋਂ ਜਾ ਕੇ ਦੇਖਦੇ ਨੇ ਤਾਂ ਉਹ ਸੁਰੰਗ ਦਾ ਜਿਹੜਾ ਮੇਨ ਰਸਤਾ ਹੁੰਦਾ ਤਾਂ ਉਹ ਦੁਕਾਨ 'ਚ ਜਾ ਕੇ ਖੁੱਲ੍ਹਦਾ ਜਿਹੜੀ ਉਹਨਾਂ ਨੇ ਕਿਰਾਏ 'ਤੇ ਲਿੱਤੀ ਹੁੰਦੀ ਆ। ਤਾਂ ਪੁਲਿਸ ਵੈਰੀਫਾਈ ਕਰਨ ਲਈ ਲੋਕਾਂ ਨੂੰ ਜਦੋਂ ਆਲੇ ਦੁਆਲੇ ਤੋਂ ਪਤਾ ਕਰਦੀ ਆ ਤਾਂ ਉਹਨਾਂ ਨੂੰ ਪਤਾ ਲੱਗਦਾ ਵੀ ਇੱਥੇ ਤਿੰਨ ਬੰਦੇ, ਚਾਰ ਬੰਦੇ ਰਹਿੰਦੇ ਸੀ। ਤਾਂ ਜਦੋਂ ਚਾਰਾਂ ਦੀ ਡਿਟੇਲ ਇਕੱਠੀ ਕਰੀ ਜਾਂਦੀ ਆ ਤਾਂ ਉਹ ਚਾਰਾਂ ਦੀ ਫੇਕ ਡਿਟੇਲ ਹੁੰਦੀ ਆ, ਓਰੀਜਨਲ ਨਹੀਂ ਹੁੰਦੀ। ਤਾਂ ਪੁਲਿਸ ਬਹੁਤ ਬਰੀਕੀ ਨਾਲ ਕੰਮ ਕਰਨ ਤੋਂ ਬਾਅਦ, ਸਰਚ ਕਰਨ ਤੋਂ ਬਾਅਦ ਜਿਹੜਾ ਮੇਨ ਮੁਜਰਮ ਹੁੰਦਾ ਉਹਦੇ ਤੱਕ ਪਹੁੰਚ ਜਾਂਦੀ ਆ। ਤਾਂ ਜਦ ਉਹਦੇ ਤੱਕ ਪਹੁੰਚ ਜਾਂਦੀ ਆ ਤਾਂ ਉਹ ਹੌਲੀ ਹੌਲੀ ਕਰਕੇ ਬਾਕੀ ਦੇ ਤਿੰਨ ਨੂੰ ਵੀ ਫੜਾ ਦਿੰਦਾ। ਤਾਂ ਜਦੋਂ ਚਾਰੇ ਫੜੇ ਜਾਂਦੇ ਆ ਤਾਂ ਉਹ ਚਾਰੇ ਦੱਸਦੇ ਨੇ ਵੀ ਸਾਡਾ ਕੰਮ ਇਹ ਤਿੰਨਾਂ ਨੂੰ ਲੁੱਟਣਾ ਸੀ, ਤਿੰਨਾਂ ਨੂੰ ਲੁੱਟ ਕੇ ਅਸੀਂ ਇੱਥੋਂ ਕਿਤੇ ਵਿਦੇਸ਼ ਲੰਘਣਾ ਸੀ। ਵੀ ਇਹ ਤਾਂ ਕਹੇ ਵੀ ਸਾਡੀ ਮਾੜੀ ਕਿਸਮਤ, ਜੇ ਅੱਜ ਦੀ ਦਿਹਾੜੀ ਆਲੂਆਂ ਦਾ ਟਰੱਕ ਨਾ ਆਉਂਦਾ ਸ਼ੁੱਕਰਵਾਰ ਵਾਲੇ ਦਿਨ, ਅਸੀਂ ਇਹ ਕੰਮ ਕਰਕੇ ਇੱਥੋਂ ਫਰਾਰ ਹੋ ਜਾਣਾ ਸੀ। ਮੁੜ ਕੇ ਪੁਲਿਸ ਸਾਨੂੰ ਜਿੱਥੋਂ ਮਰਜ਼ੀ ਲੱਭ ਜਾਂਦੀ, ਕਿਉਂਕਿ ਉਹਨਾਂ ਨੇ ਨਕਲੀ ਪਾਸਪੋਰਟ 'ਤੇ ਵੀਜ਼ੇ ਵੀ ਲਵਾ ਕੇ ਰੱਖੇ ਹੁੰਦੇ ਆ। ਸੋ ਇੱਦਾਂ ਹੁੰਦਾ ਵੀ ਚੋਰ ਨੂੰ ਕਿਤੇ ਨਾ ਕਿਤੇ ਮੋਰੀ ਰਹਿ ਜਾਂਦੀ ਆ।
ਵੀ ਇੱਕ ਆਲੂਆਂ ਦੇ ਟਰੱਕ ਨੇ ਉਹਨਾਂ ਦਾ ਹੀ ਐਨ ਬਣੀ ਬਣਾਈ ਗੇਮ, ਐਨ ਮੇਨ ਦਰਵਾਜ਼ੇ ਤੱਕ ਪਹੁੰਚੀ ਹੋਈ ਸੁਰੰਗ ਖਜ਼ਾਨੇ ਦੇ, ਮੰਨ ਲਓ ਬੈਂਕ ਦੇ, ਮਿੰਟਾਂ 'ਚ ਹੀ ਕੰਮ ਖਤਮ ਕਰਤਾ। ਯੂਪੀ ਦੀ ਸਟੋਰੀ ਹੈ ਇਹ, ਓਰੀਜਨਲ ਸਟੋਰੀ ਆ, ਰੀਅਲ 'ਚ, ਫੇਕ ਨਹੀਂ ਹੈਗੀ, ਬੁਲੰਦ ਸ਼ਹਿਰ ਦੀ ਆ। ਸਰਚ ਕਰਕੇ ਦੇਖ ਲਿਓ, ਚਾਹੇ ਫੇਸਬੁੱਕ 'ਤੇ ਦੇਖਦੇ ਹੋ ਫੋਲੋ ਕਰ ਲਿਓ, YouTube 'ਤੇ ਸਬਸਕ੍ਰਾਈਬ। ਵੀਡੀਓ ਦੇਖਣ ਲਈ ਧੰਨਵਾਦ। ਮਿਲਾਂਗੇ ਨਵੇਂ ਕਿਸੇ ਵੀਡੀਓ, ਨਵੇਂ ਕਿਸੇ ਕੰਸੈਪਟ 'ਤੇ, ਉਦੋਂ ਤੱਕ ਧੰਨਵਾਦ ਆ।